ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੁਆਰਾ ਸ਼੍ਰੀਮਤੀ ਪ੍ਰਧਾਨ ਮਨੋਹਰ ਸਿੰਘ। ਤੇ ਅਸੀਂ ਜਿਹੜਾ ਸ਼ਹੀਦ ਬਾਬਾ ਮਤੀ ਜੀ ਮੈਮੋਰੀਅਲ ਸਕੂਲ ਹੈ, ਜੋ 10ਵੀਂ ਤੱਕ ਹੈ। ਅਸੀਂ ਇਸ ਸਕੂਲ ਨੂੰ ਜਿਹੜਾ 1998 ਸ਼ੁਰੂ ਹੋਇਆ ਸੀ। ਪਹਿਲਾਂ ਬੱਚੇ ਇੱਥੇ ਪੜ੍ਹਦੇ ਸੀ, 800 ਬੱਚਾ ਸੀ, 823 ਬੱਚੇ ਸੀ। ਹੁਣ ਇਹ ਘਟਦੇ ਘਟਦੇ ਜਿਹੜਾ ਸੀ ਰਹਿ ਗਿਆ ਜੀ 272 ਬੱਚੇ। ਹੁਣ ਜਿਹੜਾ ਸਕੂਲ ਆ, ਇਹ ਗੁਰਦੁਆਰਾ ਸ਼ਹੀਦ ਬਾਬਾ ਮਤੀ ਮੈਨੇਜਮੈਂਟ ਕੋਲ ਆ ਗਿਆ। ਅਸੀਂ ਇਸ ਸਕੂਲ ਨੂੰ ਨਵੀਂ ਦਿੱਖ ਦੇ ਰਹੇ ਹਾਂ। ਅਸੀਂ ਬੱਸਾਂ ਜਿਹੜੀਆਂ ਸੀ ਉਹਨੂੰ ਨਵਾਂ ਰਿਪੇਅਰ ਕੀਤਾ, ਬਾਹਰਲੀ ਬਿਲਡਿੰਗ ਰਿਪੇਅਰ ਹੋ ਰਹੀ ਆ, ਤਾਕੀਆਂ ਦਰਵਾਜ਼ੇ ਨੂੰ ਰੰਗ ਤੇ ਹੋਰ ਵੀ ਸਾਜ਼ੋ ਸਮਾਨ ਜਿਹੜਾ ਬੱਚਿਆਂ ਲਈ ਚਾਹੀਦਾ ਹੁੰਦਾ, ਉਹ ਪ੍ਰੋਵਾਈਡ ਕਰਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜੇ ਨਰਸਰੀ ਦੇ ਬੱਚੇ ਆ, ਉਹਨਾਂ ਦੀ ਫੀਸ ਜਿਹੜੀ ਆ ਪਹਿਲਾਂ ਦਾਖਲ ਹੋਣਗੇ, ਉਹ 50% ਕਰਤੀ ਆ। ਉਸ ਤੋਂ ਬਾਅਦ ਜੇ ਬਾਕੀ ਜਿੰਨੇ ਵੀ ਬੱਚੇ ਪੜ੍ਹਦੇ ਆ, ਕਾਪੀਆਂ ਕਿਤਾਬਾਂ 50% ਤੇ ਘੱਟ ਰੇਟ ਤੇ ਮਿਲਣਗੀਆਂ। ਹੁਣ ਇਸ ਵੇਲੇ 272 ਪੜ੍ਹ ਰਹੇ ਆ ਜੀ। ਸਾਡਾ ਟਾਰਗੇਟ ਹੈ ਜੀ ਇਸ ਜਿਹੜਾ ਵੀ 350 ਬੱਚਾ ਹੋ ਜਾਏਗਾ, ਉਮੀਦ ਹੈ। ਇਹ ਗੁਰਦੁਆਰਾ ਸ਼ਹੀਦ ਬਾਬਾ ਮਤੀ ਤੇ ਦਾਨੀ ਸੱਜਣ ਰਾਹੀਂ ਉਪਰਾਲਾ ਕੀਤਾ ਜਾ ਰਿਹਾ। ਬੱਚਿਆਂ ਨੂੰ ਜੀ ਗੁਰਬਾਣੀ ਨਾਲ ਵੱਧ ਤੋਂ ਵੱਧ ਸਾਡੀ ਸੋਚ ਹੈ ਵੀ ਬੱਚੇ ਜਿਹੜੇ ਆ ਆਪਣੇ ਮੋਨੇ ਹੋਈ ਜਾ ਰਹੇ ਜਾਂ ਹੋਰ ਨਸ਼ੇ ਵੱਲ ਜਾ ਰਹੇ ਆ। ਸਾਡੀ ਸੋਚ ਹੈ ਵੀ ਵੱਧ ਤੋਂ ਅਸੀਂ ਗੁਰੂ ਘਰ ਨਾਲ ਜੋੜਿਆ ਜਾਊਗਾ, ਇਹ ਧਾਰਮਿਕ ਵਿੱਦਿਆ ਦਿੱਤੀ ਜਾਊਗੀ ਬੱਚਿਆਂ ਨੂੰ। ਜਿਹੜੇ ਜਿਹੜੇ ਬੱਚੇ ਆ ਸਾਰੇ, ਅਸੀਂ ਅੱਗੇ ਛੁੱਟੀ ਹੁੰਦੀ ਸੀ ਸੈਸ਼ਨ ਸੈਸ਼ਨ ਦੀ, ਉਹ ਛੁੱਟੀ ਬੰਦ ਕਰਤੀ। ਅਸੀਂ ਸੰਗਰਾਂਦ ਵਾਲੇ ਦਿਨ ਸਕੂਲ ਖੁੱਲ੍ਹਾ ਰੱਖੀਦਾ। ਹੁਣ ਜਿਹੜੇ ਨਹੀਂ ਬੱਚੇ ਆ ਗੁਰਬਾਣੀ ਦੇ ਨਾਲ ਜਾ ਕੇ ਸੁਣ ਰਹੇ ਆ ਤੇ ਬਾਕੀ ਸੇਵਾ ਕਰ ਰਹੇ ਆ ਲੰਗਰ ਹਾਲ ਦੇ ਵਿੱਚ।